ਦੇ ਸੇਵਾਵਾਂ ਆ ਦੇ ਰਹੀਆਂ ਘੱਟੋ ਘੱਟ 10 ਸਾਲ ਤੋਂ ਮੈਨੂੰ 10 ਸਾਲ ਹੋ ਗਏ ਪਰ ਜਿਹੜੀ ਸਾਡੀ ਫੈਕਲਟੀ ਹੈਗੀ 20 ਤੋਂ 25 ਸਾਲ ਪੁਰਾਣੀ ਹੈਗੀ ਮੁੱਦਾ ਇਸ ਚੀਜ਼ ਦਾ ਹੈਗਾ ਕਿ ਹੁਣ 1158 ਦੀ ਭਰਤੀ ਰੱਦ ਹੋਈ ਹੋਈ ਸੀ ਪਹਿਲੇ ਫਰਸਟ ਬੈਂਚ ਤੋਂ ਉਸ ਨੂੰ ਕਲੈਸ਼ ਕਰ ਦਿੱਤਾ ਗਿਆ ਸੀ ਬਿਲਕੁਲੀ ਪਰ ਉਹ ਡਬਲ ਬੈਂਚ ਤੇ ਚਲੇ ਗਏ ਗਵਰਨਮੈਂਟ ਨੇ ਉਹਨਾਂ ਨੂੰ ਸਾਥ ਦਿੱਤਾ ਜਿਹੜੇ ਕਰਕੇ ਉਹਨਾਂ ਨੂੰ ਹਰੀ ਝੰਡੀ ਮਿਲ ਗਈ ਸਾਨੂੰ ਉਹਨਾਂ ਦੀ ਕੋਈ ਪ੍ਰੋਬਲਮ ਨਹੀਂ ਹੈ ਸਾਨੂੰ ਇਹ ਪ੍ਰੋਬਲਮ ਹੈਗੀ ਹੈ ਕਿ ਜਿਵੇਂ ਬਰਜੰਦਰਾ ਕਾਲਜ ਹਿਸਟਰੀ ਦੇ ਵਿੱਚ ਅਸੀਂ ਤਿੰਨ ਜਾਣੇ ਆ ਸਾਡੇ ਸਿਰ ਦੇ ਉੱਤੇ ਤਿੰਨ ਲਿਆ ਕੇ ਪਿਠਾ ਦਿੱਤੇ ਅਸੀਂ ਰੋਜ਼ਗਾਰ ਕਿੱਥੋਂ ਸਾਡੇ ਰੋਜ਼ਗਾਰ ਨੂੰ ਲੱਤ ਮਾਰਨ ਦੀ ਪੂਰੀ ਕੋਸ਼ਿਸ਼ ਕੀਤੀ ਗਈ ਹੈ ਸਾਨੂੰ ਤਾਂ ਇਹ ਵੀ ਨਹੀਂ ਪਤਾ ਕਿ ਅੱਜ ਅਸੀਂ ਕਾਲਜ ਗਏ ਐਸਨੂੰ ਹਾਜ਼ਰੀ ਲੋਣੀ ਅੱਖੀ ਹੋ ਜਾਂਦੀ ਹੈ ਕਿਉਂਕਿ ਪ੍ਰਿੰਸੀਪਲ ਬਾਕੀ ਦਾ ਰੈਗੂਲਰ ਸਟਾਫ ਹੈ ਬਹੁਤ ਜ਼ਿਆਦਾ ਜਾਨੂੰ ਟੌਂਟ ਕਰਦਾ ਅਸੀਂ 525 ਡਸਫਿਕਲਟੀ ਉਹਨਾਂ ਦੀ ਨੌਕਰੀ ਬਹੁਤ ਜ਼ਿਆਦਾ ਖਤਰੇ ਦੇ ਵਿੱਚ ਹੈ ਉਹਨਾਂ ਦੀ ਰੋਟੀ ਦੇ ਉੱਤੇ ਲਾਤ ਰੱਜਦੀ ਪਈ ਹੈ ਅਸੀਂ ਕਾਲਜਾਂ ਨੂੰ ਉਸ ਟਾਈਮ ਦੇ ਵਿੱਚ 25 ਸਾਲ ਪਹਿਲਾਂ ਉਸ ਟਾਈਮ ਸਮਝੇ ਸਾਡੇ ਅਸੀਂ ਜਿਸ ਟਾਈਮ 'ਚ ਇਸ ਕਾਲਜ ਵੱਲ ਕੋਈ ਮੂੰਹ ਨਹੀਂ ਸੀ ਕਰਦਾ ਕਿਉਂਕਿ ਉੱਥੇ ਸਿਰਫ 7000 ਦੇ ਉੱਤੇ ਉਹ ਵੀ 7 ਮਹੀਨੇ ਸਾਡੇ ਜਿਹੜੇ ਵੱਡੇ ਸੀਨੀਅਰ ਆ ਉਹਨਾਂ ਨੇ ਉੱਥੇ ਜੋਬ ਕੀਤੀ ਹੈ ਹੁਣ ਜਦੋਂ ਇਹਨਾਂ ਨੂੰ ਲੱਗਦਾ ਕਿ ਰੈਗੂਲਰ ਆ ਗਏ ਇਹਨਾਂ ਨੂੰ ਕੱਢ ਦੋ ਸਾਡਾ ਕਸੂਰ ਕੀ ਹੈ ਸਾਡਾ ਕਸੂਰ ਦੱਸਿਆ ਜਾਏ ਅਸੀਂ ਆਪਣੀ ਸਾਰੀ ਜ਼ਿੰਦਗੀ ਉਮਰਾਂ ਪਤਾ ਚੁੱਕੇ ਆ ਜਿਹੜੀ ਲਿਮਟ ਹੁੰਦੀ ਹੈ 37-37 ਸਾਲ ਸੜ 42 ਵਾਲੀ ਈਵਨ ਕਿ ਸਾਡੇ ਇੱਕ ਇੱਕ ਦੋ ਪ੍ਰੋਫੈਸਰਸ ਉਹ ਵੀ ਨੇ ਪੰਜਾਬ ਲੈਵਲ ਦੇ ਉੱਤੇ ਔਰ ਰਿਟਾਇਰਮੈਂਟ ਵੀ ਜਮਾਂ ਲੈੜੇ ਆ ਗਏ ਜਿੱਥੇ ਸਾਨੂੰ ਉਮੀਦ ਸੀਗੀ ਕਿ ਇਹ ਭਗਵੰਤ ਮਾਨ ਸਰਕਾਰ ਦਾ ਅਸੀਂ ਖੁਦ ਪ੍ਰਚਾਰ ਕਰਦੇ ਰਹੇ ਸੀਗੇ ਬੱਚਿਆਂ ਨੂੰ ਮੋਟੀਵੇਟ ਕੀਤਾ ਕਿ ਤੁਸੀਂ ਇਹਨਾਂ ਨੂੰ ਇਹ ਕੀ ਹੋਣਾ ਅਸੀਂ ਆਪਣੇ ਪਰਿਵਾਰਾਂ ਦੇ ਅਗੇਂਸਟ ਜਾ ਕੇ ਇਹਨਾਂ ਨੂੰ ਵੋਟਾਂ ਪਾਈਆਂ ਤੇ ਸਾਨੂੰ ਸੀਗਾ ਕਿ ਸਾਡੇ ਲਈ ਕੁਝ ਕਰਨਗੇ ਇਹਨਾਂ ਨੇ ਤਾਂ ਸਾਨੂੰ ਹੀ ਉਜੜ ਕੇ ਰੱਖ ਦਿੱਤਾ ਅਸੀਂ ਹੁਣ ਕਿੱਥੇ ਜਾਣਾ ਸਾਨੂੰ ਸਰਕਾਰ ਇਹ ਜਵਾਬ ਦੇ ਕਿ ਸਾਨੂੰ ਘਰੋਂ ਹੀ ਕੌਲਜਾਂ ਦੇ ਵਿੱਚੋਂ ਰੋਜ਼ਗਾਰ ਸਾਡਾ ਖਤਮ ਕਰ ਦਿੱਤਾ ਸਾਡੇ ਕੋਲ ਹੁਣ ਸੁਸਾਈਡ ਕਰਨ ਤੋਂ ਇਲਾਵਾ ਹੋਰ ਕੋਈ ਚਾਰਾ ਨਹੀਂ ਮਿਲਦਾ ਹੁਣ ਸਾਨੂੰ ਤਾਂ ਇਹੀ ਦੁੱਖਦਾ ਪਿਆ ਜੀ ਮੰਗ ਕਰਦੇ ਆ ਅਸੀਂ ਤਾਂ ਮੰਗੇ ਹੀ ਕਰਦੇ ਆ ਕਿ ਸਾਡੇ ਜਿਹੜੇ 825 ਦੇ 25 ਨੇ ਇਹਨਾਂ ਦੀ ਨੌਕਰੀ ਨੂੰ ਸੁਰੱਖਿਅਤ ਕੀਤਾ ਜਾਵੇ ਜਿਹੜੇ ਲਿਆਉਂਦੇ ਗਏ ਆ ਉਹ ਠੀਕ ਆ ਨਾਲ ਦੀ ਨਾਲ ਸਾਨੂੰ ਸੈਂਕਸ਼ਨ ਪੋਸਟਾਂ ਦੇ ਉੱਤੇ ਰੱਖ ਲਿੱਤਾ ਜਾਵੇ ਇਹ ਨਾ ਹੋਵੇ ਕਿ ਸਾਨੂੰ ਬਾਹਰਲਾ ਰਸਤਾ ਦਿਖਾਇਆ ਜਾਵੇ ਦਿਖਾਇਆ ਜਾਏ ਕਿਸਨ ਦਿਖਦਾ ਹੀ ਪਿਆ ਕੀ ਕਰਦੀ ਪਈ ਆ ਸਰਕਾਰ ਕੇ ਕਿ ਸਾਡੀ ਗੁੰਗੀ ਵਾਲੀ ਸਰਕਾਰ ਸੁਣਦੀ ਔਰ ਕੋਲ ਟਾਈਮ ਨਹੀਂ ਹੈਗਾ ਅਸੀਂ ਸੰਤਵਾਂ ਨੂੰ ਵੀ ਮਲੇ ਸੀ ਕਿ ਸੰਤਵਾਂ ਨੂੰ ਅਸੀਂ 26 ਤਰੀਕ ਨੂੰ ਸਵੇਰੇ ਸਵੇਰੇ ਮਲੇ ਸੀ ਉਹਨੂੰ ਕਿਹਾ ਸੀਗਾ ਕਿ ਤੁਸੀਂ ਸਾਡੀ ਗੱਲ ਸੁਣ ਲਓ ਸਾਡੇ ਲਈ ਇੱਕ ਲੈਟਰ ਕਢਾ ਲਓ ਕਿ ਤੁਹਾਨੂੰ ਬਿਲਕੁਲ ਹੀ ਛੇੜਿਆ ਜਾਊਗਾ ਲੈਟਰ ਦਾ ਕੀ ਨਿਕਲਣੀ ਸੀਗੀ ਡੀਪੀਆਈ ਨੇ ਇਹ ਕੱਢ ਕੇ ਰੱਖਦਾ ਕਿ ਜਿਹੜੇ ਗੈਸ ਫੈਕਲਟੀ ਆ ਉਹ ਖਾਲੀ ਮੰਨੀਆਂ ਜਾਣ ਪੋਸਟਾਂ ਉਹਨਾਂ ਦੇ ਸਿਰ ਦੇ ਉੱਤੇ ਸਿਰਫ 11-55 ਦੀਆਂ ਪੋਸਟਾਂ ਦੇ ਵਿੱਚ ਉਹਨਾਂ ਨੂੰ ਗਾੜ ਦਿੱਤਾ ਜਾਏ ਇਸ ਤੋਂ ਅਗਲੀ ਰਣਨੀਤੀ ਹੈ ਇਸ ਤੋਂ ਅਗਲੀ ਰਣਨੀਤੀ ਤਾਂ ਇਹੀ ਹੈ ਕਿ ਸਾਡੀ ਸਰਕਾਰ ਬਿਲਕੁਲ ਸੁਣਦੀ ਪਈ ਅਸੀਂ ਅੱਗੇ ਵੱਡੇ ਧਰਨੇ ਦਾ ਐਲਾਨ ਕਰਨ ਵਾਲੇ ਹਾਂ ਮੇਰਾ ਨਾਮ ਪ੍ਰਫੈਸਰ ਤੁਖਾ ਸੀ ਪੰਜਾਬੀ ਦੀ ਬਾਤ ਜੋ ਪੈਂਡਲ ਬਾਜਰ ਤੇ ਜਾਂ ਕਿਸ ਮਿਸ਼ਨ ਦੇ ਅਸੀਂ ਲਗਭਗ ਪਿਛਲੇ 20 ਸਾਲਾਂ ਤੋਂ ਪੰਜਾਬ ਦੇ ਵੱਖ-ਵੱਖ ਸਰਕਾਰੀ ਕਾਲਜਾਂ ਦੇ ਵਿੱਚ ਪੜ੍ਹਾ ਰਹੇ ਗੈਸਟ ਫੈਕਲਟੀ ਸਹਾਇਕ ਪ੍ਰੋਫੈਸਰ ਹਾਂ ਇਸ ਸਰਕਾਰ ਨੇ ਜਦੋਂ ਵੋਟਾਂ ਦਾ ਲਾਭ ਲੈਣਾ ਸੀ ਤਾਂ ਬਹੁਤ ਸਾਰੇ ਝੂਠੇ ਲਾਰੇ ਬਹੁਤ ਸਾਰੇ ਵਾਅਦੇ ਸਾਡੇ ਨਾਲ ਕੀਤੇ ਕਿ ਅਸੀਂ ਜਦੋਂ ਸਾਡੀ ਸਰਕਾਰ ਬਣੂਗੀ ਤਾਂ ਅਸੀਂ ਅਧਿਆਪਕ ਵਰਗ ਨੂੰ ਵਿਸ਼ੇਸ਼ ਕਰਕੇ ਗੈਸਟ ਪ੍ਰੋਫੈਸਰਾਂ ਨੂੰ ਛੜਕਾਂ ਤੇ ਨਹੀਂ ਰੋਲਣ ਦੇਵਾਂਗੇ ਉਹਨਾਂ ਦੇ ਇਨਾਂ ਲਾਰਿਆਂ ਦੇ ਵਿੱਚ ਆ ਕੇ ਇਨਾਂ ਵਾਅਦਿਆਂ 'ਚ ਆ ਕੇ ਪੰਜਾਬ ਦੇ ਸਾਰੇ ਆਵਾਮ ਨੇ ਸਾਰੇ ਲੋਕਾਂ ਨੇ ਉਹਨਾਂ ਦੀ ਵੋਟਾਂ ਦੇ ਨਾਲ ਮਦਦ ਕੀਤੀ 92 ਐਮਐਲਏ ਜਿਤਾ ਕੇ ਸਰਕਾਰ ਨੂੰ ਹੋਂਦ ਦੇ ਵਿੱਚ ਲਿਆਂਦਾ ਪਰ आलम ਇਹ ਹੋਇਆ ਕਿ ਇਨਾਂ ਸਰਕਾਰਾਂ ਨੇ ਜਦੋਂ ਹੀ ਇਹ ਬੰਦੇ ਪਾਵਰ ਦੇ ਵਿੱਚ ਆਏ ਤਾਂ ਕਿਸੇ ਦੀ ਵੀ ਗੱਲ ਸੁਣਨ ਤੋਂ ਬਿਲਕੁਲ ਇਨਕਾਰ ਕਰ ਦਿੱਤਾ ਹੁਣ ਮੌਜੂਦਾ ਸਮੇਂ ਦੇ ਵਿੱਚ ਸਥਿਤੀ ਇਹ ਹੈ ਜੀ ਜਿਹੜੀ ਇਹਨਾਂ ਨੇ ਇੱਕ ਭਰਤੀ ਪਿਛਲੀ ਚੰਨੀ ਸਰਕਾਰ ਨੇ ਕੀਤੀ ਸੀ ਉਹ ਸਿੰਗਲ ਬੈਂਚ ਹਾਈ ਕੋਰਟ ਦੇ ਵਿੱਚ ਉਸ ਦੀ ਐਡ ਕਵਾਸ਼ ਹੋ ਗਈ ਸੀ ਪਰ ਇਹ ਸਰਕਾਰ ਨੇ ਆਪਣੇ ਇੰਟਰਸਟ ਦੇ ਨਾਲ ਡਬਲ ਬੈਂਚ ਦੇ ਜਾ ਕੇ ਉਸ ਭਰਤੀ ਨੂੰ ਬਹਾਲ ਕਰਨ ਲਈ ਇਹ ਕੇਸ ਜਿੱਤਿਆ ਤੇ ਹੁਣ ਬੜੀ ਜਲਦੀ ਦੇ ਨਾਲ ਰਾਤ ਨੂੰ 12 1 ਵਜੇ ਉਹਨਾਂ ਪ੍ਰੋਫੈਸਰਾਂ ਦੀ ਜੁਆਇਨਿੰਗ ਕਰਵਾਈ ਅਸੀਂ ਇਸ ਦੇ ਵਿਰੋਧ ਵਿੱਚ ਬਿਲਕੁਲ ਹੀ ਨਹੀਂ ਹਾਂ ਅਸੀਂ ਤਾਂ ਚਾਹੁੰਦੇ ਹਾਂ ਕਿ ਜੇ 1152 ਭਰਤੀ ਕੀਤੇ ਨੇ ਸਾਡੇ ਵੱਲੋਂ ਤਾਂ ਚਾਹੀ 2200 ਭਰਤੀ ਕਰ ਪਰ ਅਸੀਂ ਆਪਣਾ ਹੱਕ ਮੰਗਦੇ ਹਾਂ ਜਿਹੜਾ ਵਿਅਕਤੀ ਪਿਛਲੇ 20 ਸਾਲਾਂ ਤੋਂ ਕਿਉਂਕਿ ਸਾਡੇ ਵਿੱਚ 5 ਸਾਲ ਤੋਂ ਲੈ ਕੇ 20-22 ਸਾਲ ਤੱਕ ਦਾ ਇਹ ਸਮਾਂ ਹੋ ਗਿਆ ਸਰਕਾਰੀ ਕਾਲਜਾਂ ਦੇ ਵਿੱਚ ਸੇਵਾ ਨਿਭਾਉਂਦਿਆਂ ਨੂੰ ਸਾਡੇ ਗਿਸਟ ਦੇ ਅਫਸਰ ਅੱਜ ਉਹਨਾਂ ਦੀਆਂ ਨੌਕਰੀਆਂ ਨੂੰ ਸੁਰੱਖਿਅਤ ਕਰਨ ਤੋਂ ਪਹਿਲਾਂ ਹੀ ਉਹਨਾਂ ਲਈ ਕੋਈ ਪਾਲਿਸੀ ਬਣਾਉਣ ਤੋਂ ਪਹਿਲਾਂ ਹੀ ਇਹਨਾਂ ਨੇ ਉਹਨਾਂ ਪੋਸਟਾਂ ਤੇ ਨਵੇਂ ਬੰਦੇ ਲਿਆ ਕੇ ਜੁਆਇਨ ਕਰਾਉਣੇ ਸ਼ੁਰੂ ਕਰ ਦਿੱਤੇ ਹੁਣ ਇਸ ਸਮੇਂ ਸਾਡੀ ਨੌਕਰੀ ਨੂੰ ਖਤਰਾ ਹੈ ਸਾਡੇ ਘਰ ਬਿਲਕੁਲ ਉਜੜਨ ਦੇ ਕੰਕਾਰ ਤੇ ਪਹੁੰਚ ਚੁੱਕੇ ਆ ਇਹ ਸਕੈਂਡਲ ਮਾਰਚ ਦੇ ਰਾਹੀਂ ਅਸੀਂ ਆਪਣੀ ਆਵਾਜ਼ ਪੰਜਾਬ ਦੀ ਆਵਾਮ ਤੱਕ ਤੇ ਸਰਕਾਰਾਂ ਤੱਕ ਪਹੁੰਚਾਉਣੀ ਚਾਹੁੰਦੇ ਆ ਕਿ ਸਾਡੇ ਜਿਹੜੇ 850 ਗ੍ਰੈਸਟ ਸਹਾਇਕ ਪ੍ਰੋਫੈਸਰਾਂ ਦੇ ਪਰਿਵਾਰ ਹੈਗੇ ਆ ਉਹਨਾਂ ਦੀਆਂ ਨੌਕਰੀਆਂ ਨੂੰ ਸੁਰੱਖਿਅਤ ਕੀਤਾ ਜਾਵੇ ਉਹਨਾਂ ਦੇ ਪਰਿਵਾਰਾਂ ਨੂੰ ਬਚਾਇਆ ਜਾਵੇ ਇਸ ਵਿਸ਼ੇ ਨੂੰ ਲੈ ਕੇ ਕੋਈ ਅਧਿਕਾਰੀ ਨਹੀਂ ਮਿਲੇ ਇਸ ਵਿਸ਼ੇ ਨੂੰ ਲੈ ਕੇ ਜੀ ਅਸੀਂ ਪੰਜਾਬ ਦੇ ਜਿੰਨੇ ਵੀ ਐਮਐਲਏ ਨੇ ਮੌਜੂਦਾ ਸਰਕਾਰ ਦੇ ਵਿੱਚ ਨੇ ਜਾਂ ਵਿਰੋਧੀ ਧਿਰਾਂ ਦੇ ਵਿੱਚ ਵੀ ਨੇ ਪੰਜਾਬ ਦੇ ਸਾਰੇ ਸਰਕਾਰੀ ਕਾਲਜਾਂ ਦੇ ਕਿਸਮ ਵਿਦਿਆਪਕ ਆਪਣੇ ਆਪਣੇ ਹੜਕੇ ਦੇ ਐਮਐਲਏ ਨੂੰ ਆਪਣਾ ਇੱਕ ਡਿਮਾਂਡ ਪੱਤਰ ਹੈ ਜਿਹੜਾ ਉਹ ਦੇ ਚੁੱਕੇ ਆ ਕਿ ਸਾਡੀਆਂ ਨੌਕਰੀਆਂ ਨੂੰ 58 ਸਾਲ ਤੱਕ ਬਿਨਾਂ ਕਿਸੇ ਸ਼ਰਤ ਸੁਰੱਖਿਅਤ ਕੀਤਾ ਜਾਵੇ ਹਲੇ ਤੱਕ ਉਹਨਾਂ ਨੇ ਇਹ ਹੀ ਕਿਹਾ ਕਿ ਅਸੀਂ ਤੁਹਾਡੀ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਹੈ ਜਿਹੜੀ ਉਹ ਮقرਰ ਕਰਵਾਵਾਂਗੇ ਤੇ ਇਸ ਮਸਲੇ ਦਾ ਜਲਦੀ ਹੱਲ ਕੱਢਾਂਗੇ ਅਸੀਂ ਤੁਹਾਨੂੰ ਰਿਲੀਵ ਨਹੀਂ ਹੋਣ ਦੇਵਾਂਗੇ ਪਰ ਸਾਨੂੰ ਇਹ ਲੱਗਦਾ ਕਿ ਇਹ ਸਿਰਫ ਉਹਨਾਂ ਦੇ ਲਾਰੇ ਹੀ ਹੈ ਜੇਕਰ ਤੁਹਾਡੀ ਮੰਗਵਲ ਧਿਆਨ ਨਹੀਂ ਦਿੱਤਾ ਜਾਂਦਾ ਤਾਂ ਜੀ ਪੰਜਾਬ ਦੇ ਸਾਰੇ ਲੋਕ ਅਸੀਂ ਆਪਣੇ ਪਰਿਵਾਰਾਂ ਸਮੇਤ ਸੜਕਾਂ ਤੇ ਉਤਰਾਂਗੇ ਇਸ ਸਰਕਾਰ ਦਾ ਬਿਲਕੁਲ ਜਲੂਸ ਕੱਢਾਂਗੇ ਅਸੀਂ ਸਾਡੇ ਨਾਲ ਵੱਖ-ਵੱਖ ਭਰਾਤਰੀ ਜਥੇਬੰਦੀਆਂ ਜਿਹੜੀਆਂ ਉਹ ਸਾਡਾ ਸਹਿਯੋਗ ਕਰ ਰਹੀਆਂ ਉਹ ਚਾਹੇ ਸਾਡੇ ਪੜ੍ਹਾਈ ਹੋਏ ਵਿਦਿਆਰਥੀ ਹੋਣ ਮੌਜੂਦਾ ਸਮੇਂ ਚ ਕਾਲਜਾਂ ਚ ਪੜ੍ਹ ਰਹੇ ਵਿਦਿਆਰਥੀ ਹੋਣ ਉਹ ਚਾਹੇ ਕਿਸਾਨ ਜਥੇਬੰਦੀਆਂ ਹੋਣ ਤੇ ਹੋਰ ਭਰਾਤਰੀ ਜਥੇਬੰਦੀਆਂ ਸਾਨੂੰ ਸਹਿਯੋਗ ਦੇਣਗੀਆਂ ਚਾਹੇ ਸਾਡੇ ਕਾਲਜਾਂ ਦੇ ਦਰਜਾ ਚਾਰ ਕਰਮਚਾਰੀ ਹੋਣ ਉਹ ਵੀ ਸਾਨੂੰ ਸਹਿਯੋਗ ਦੇ ਰਹੇ ਹਨ ਤੇ ਅਸੀਂ ਵੱਡੇ ਪੱਧਰ ਤੇ ਸੰਘਰਸ਼ ਵਿੜਨ ਵਾਸਤੇ ਮਜਬੂਰ ਹੋਵਾਂਗੇ ਜੇਕਰ ਸਰਕਾਰ ਨੇ ਸਾਡੀ